ਆ ਤੜਕੇ ਖਾ ਕੇ ਫੇ ਗੋਲਾ ਫੀਮ ਦਾ ਤੇ ਇੱਥੇ ਆਣ ਕੇ ਬਹਿੰਦੀ ਆ। ਨਾ ਖਾਇਆ ਕਰ ਤੜਕੇ।
ਤੂੰ ਮੈਨੂੰ ਖਵਾ ਕੇ ਜਾਣਾ, ਲਿਆ ਕੇ ਦੇਣਾ ਮੈਨੂੰ। ਜਿਹੜਾ ਮੈਂ ਗੋਲਾ ਖਾਦਾ ਨਾ, ਤੂੰ ਵੀ ਖਾ ਲਾ।
ਇਹ ਤੜਕੇ ਕੌਫੀ ਦੇ ਪਾਉਚ ਪੀਂਦੀ ਅੱਠ ਨੌ ਏ।
ਲਿਆ ਕੇ ਦੇਣਾ।
ਉਹ ਤਾਂ ਪਈ ਅੰਦਰ ਅੰਨੇ ਵਾ ਪਈ ਕੌਫੀ ਦਾ।
ਕੀ ਕੌਫੀ?
ਇੱਕ ਦਿਨ ਤਾਂ ਮੈਂ ਦਾਰੂ ਦੀ ਬੋਤਲ ਚੱਕ ਕੇ ਤੈਨੂੰ ਤੁਰੀ ਜਾਂਦੀ ਵੇਖਿਆ।
ਅੱਛਾ, ਕਿਹੜੇ ਠੇਕੇ ਤੋਂ ਲਿਆਂਦੀ ਸੀ?
ਹਾਂ, ਉਹ ਆਪਣੇ ਘਰੇ ਫਿਰਦੀ ਸੀ ਦਿਨ।
ਕਿਹੜਾ ਠੇ- ਕਿਹੜਾ ਸੀ ਉਹ?
ਅਮਨ ਦੇ ਵਿਆਹ ਵਾਲੀਆਂ ਤਿੰਨ ਪੇਟੀਆਂ ਵਧੀਆਂ।
ਕੀ ਰੈੱਡ ਬੋਲ ਸੀ ਕਿ ਕੀ ਸੀ ਕਿ ਕੀ?
ਛੋਲਿਆਂ ਦੀ ਦਾਲ ਉੱਤੇ ਕੁੜੀ ਕਰਤੀ। ਆਵੇ ਛੋਲਿਆਂ ਦੀ ਦਾਲ ਆ, ਹੋਰ ਕਾਹਦੀ ਆ? ਮੂੰਗੀ ਮਸਰੀ ਦੀ ਆ। ਹੈ ਅਦਰ ਡਾਕਟਰ ਸਾਹਿਬ ਨੇ ਕਹਿਤਾ, ਕਹਿੰਦੇ ਸਪੈਸ਼ਲ ਵੀ ਬਾਹਰ ਦਾ ਕੁਛ ਨਹੀਂ ਖਾਣਾ। ਆਪਾਂ ਤਾਂ ਵੈਸੇ ਵੀ ਨਹੀਂ ਖਾਈਦਾ। ਤੈਨੂੰ ਵੇਖੇ ਕਿੰਨਾ ਕੁ ਬਾਹਰ ਦਾ ਖਾਣਾ। ਛੋਲੇ ਖਾਣੇ ਪੋਲੇ ਪੋਲੇ।
ਰਾਤੀ ਨਾਲ ਹੀ ਰਾਤੀ ਪਨੀਰ ਡੱਫਣ ਦਿਆ ਏ ਤੂੰ।
ਯੈਸ। ਕਦੋਂ? ਓ ਓਈ ਓਈ, ਪਨੀਰ ਖਾਂਦੇ ਹੀ, ਡੰਗੇ ਖਾਂਦੇ ਹੀ ਪਨੀਰ ਦੇ। ਕੰਮ ਤੇ ਧਿਆਨ ਘੱਟ ਆ ਬਈ ਤੁਹਾਡਾ, ਮੈਂ ਲਾਇਆ ਹਿਸਾਬ। ਕਈਆਂ ਦਾ ਹਿਸਾਬ ਨਹੀਂ ਰਲਦਾ ਪਿਆ ਤੇ ਕਈ ਕੰਨ ਨੂੰ ਫੋਨ ਲਾ ਕੇ ਮੁੱਕੀਆਂ ਦੇਈ ਜਾਂਦੇ ਹੁੰਦੇ ਆ। ਹੈ ਮੈਦੇ ਨੂੰ ਵੀ ਠੀਕ ਆ ਵੀ ਕੁੱਟੀ ਜਾਓ, ਆਟਾ ਗੁੰਨੀ ਜਾਓ ਇੱਥੇ ਦੱਸ ਜਾਂਦੀ ਤੇ ਨਾਲੇ ਠੰਡ ਲੱਗੀ ਜਾਂਦੀ ਆ। ਸਪਾਂਸਰ ਕਾਕੇ ਲੋ।
ਜ਼ਿੰਦਗੀ ਦੇ ਦੀ ਆਪਾਂ ਤਾਂ ਭੱਜ ਗਈ ਕੀ ਆ, ਆਪਾਂ ਜਗ੍ਹਾ ਕੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਾਹ ਨਿਬੜ ਗਿਆ ਕੰਮ ਅੱਜਾਂ ਦਾ?
ਦੂਰੀ ਬੋਤਲ ਨੂੰ ਤੁਰੇ ਜਾਂਦੇ ਆ।
ਹਾਂ, ਚੱਕ ਦੋ ਗਰੀਬੀ ਬਸ। ਅਜੇ ਤੁਹਾਡੇ ਕੋਲ ਅੱਠ ਨੌ ਤੇ ਦਸ, ਤਿੰਨ ਘੰਟੇ ਪਏ ਆ। ਹੂੰ ਆ ਤੜਕੇ ਖਾ ਕੇ ਫੇ ਗੋਲਾ ਫੀਮ ਦਾ ਤੇ ਇੱਥੇ ਆਣ ਕੇ ਬਹਿੰਦੀ ਆ। ਨਾ ਖਾਇਆ ਕਰ ਤੜਕੇ।
ਤੂੰ ਮੈਨੂੰ ਖਵਾ ਕੇ ਜਾਣਾ, ਲਿਆ ਕੇ ਦੇਣਾ ਮੈਨੂੰ।
ਕੰਮੂ, ਐਵੇਂ ਦੀਆਂ ਹਰਕਤਾਂ ਤੇ ਮੰਮੀ ਨੂੰ ਨਾ ਲਾਓ।
ਆ ਮਾਮੇ ਤੇਰੇ ਹੁਣੇ ਹੀ ਆ ਜਾਣੇ ਚੜ ਕੇ ਵੀ ਕਿੱਥੋਂ ਮਾਤਾ ਗੋਲਾ ਖਾਂਦੀ।
ਗੋਲਾ ਉਹਨਾਂ ਨੂੰ ਪਤਾ ਖਾ ਜਾਂਦੀ ਹੋਣੀ, ਕਿਤੇ ਨਾ ਕਿਤੇ ਦਾਲ ਆ ਜਾਂਦੀ ਆ।
ਆ ਹੁਣੇ ਤੇਰੀਆਂ ਮਾਸੀਆਂ ਗੱਡੀਆਂ ਉੱਥੇ ਆਈਆਂ ਹੋਣੀਆਂ।
ਬਸ ਤੈਨੂੰ ਲੈ ਕੇ ਜਾਣਾ ਉਹਨਾਂ ਨੇ ਬਹਾ ਕੇ।
ਆਹੋ,
ਹਾਂ, ਇਹ
ਜਿਹੜਾ ਮੈਂ ਗੋਲਾ ਖਾਦਾ ਨਾ, ਤੂੰ ਵੀ ਖਾ ਲਾ।
ਤੜਕੇ ਕੌਫੀ ਦੇ ਪਾਉਚ ਪੀਂਦੀ ਅੱਠ ਨੌ ਏ।
ਲਿਆ ਕੇ ਦੇਣਾ।
ਉਹ ਤਾਂ ਪਈ ਅੰਦਰ ਅੰਨੇ ਵਾ ਪਈ ਕੌਫੀ ਦਾ।
ਕਦੀ ਮੈਨੂੰ ਪੀਂਦੀ ਨੂੰ ਵੇਖਿਆ ਈ?
ਬਹੁਤ ਵਾਰ।
ਤੇ ਚਾਹ ਤੋਂ ਸਿਵਾ ਮੈਂ ਕਦੀ ਪੀਤੀ ਆ ਕੌਫੀ?
ਇੱਕ ਦਿਨ ਤਾਂ ਮੈਂ ਦਾਰੂ ਦੀ ਬੋਤਲ ਚੱਕ ਕੇ ਤੈਨੂੰ ਤੁਰੀ ਜਾਂਦੀ ਵੇਖਿਆ।
ਅੱਛਾ, ਕਿਹੜੇ ਠੇਕੇ ਤੋਂ ਲਿਆਂਦੀ ਸੀ?
ਹਾਂ, ਉਹ ਆਪਣੇ ਘਰੇ ਫਿਰਦੀ ਸੀ ਦਿਨ।
ਕਿਹੜਾ ਠੇ- ਕਿਹੜਾ ਸੀ ਉਹ?
ਅਮਨ ਦੇ ਵਿਆਹ ਵਾਲੀਆਂ ਤਿੰਨ ਪੇਟੀਆਂ ਵਧੀਆਂ।
ਕੀ ਰੈੱਡ ਬੋਲ ਸੀ ਕਿ ਕੀ ਸੀ ਕਿ ਕੀ ਨਹੀਂ?
ਰੈੱਡ ਬੁੱਲ ਨਹੀਂ ਪੀਂਦੀ ਨੂੰ ਇੰਨੀ ਬੋੜਕਾ।
ਆਹੋ,
ਹਾਂਜੀ।
ਬੋੜਕਾ ਭਾਲਦਾ ਇੱਥੇ।
ਤੋੜ ਵਾਲਿਆ ਨਾ ਕਾਕੇ ਨੇ ਫੋਨ। ਹਾਂ ਵੇਲਾ, ਉਹ ਕਾਕੇ ਕੀ ਕਹਿੰਦਾ ਏ ਉਹ ਸਨੈਪਚੈਟ ਤੇ ਕਾਦੀ ਸਟੋਰੀ ਪਾਉਣ ਕਾਦੀ ਲੱਗਾ ਤੂੰ?
ਕੀ ਲੱਗਦਾ? ਉੱਚੀ ਬੋਲ ਕੇ ਦੱਸ, ਸੁਣਿਆ ਨਹੀਂ। ਹਾਏ ਓਏ ਹਾਏ
ਗੁਲਾਬ ਸਿੱਧੂ ਨਹੀਂ ਐ, ਚਲਾਬ ਸਿੱਧੂ ਆ।
ਓਏ ਕੰਨ ਦੀ ਨੱਤੀ, ਹਾਏ ਓਏ ਤੇਰਾ ਕੋਕਾ ਕੰਨ ਦਾ ਏ, ਹਾਏ ਹਾਏ। ਵੇਖਦਾ ਹੀ ਨਹੀਂ, ਸੰਗ ਹੀ ਗਿਆ ਹੁਣ ਤਾਂ, ਹੱਸ ਪਿਆ ਹੱਸ ਪਿਆ। ਓ ਦੀ ਦਾਲ ਉੱਤੇ ਕੁੜੀ ਕਰਤੀ।
ਛੋਲਿਆਂ ਦੀ ਕਿਹੜੀ ਦਾਲ ਹੁੰਦੀ?
ਆਵੇ ਛੋਲਿਆਂ ਦੀ ਦਾਲ ਆ, ਹੋਰ ਕਾਹਦੀ ਆ? ਮੂੰਗੀ ਮਸਰੀ ਦੀ ਆ। ਹੈ ਆਦਰ ਡਾਕਟਰ ਸਾਹਿਬ ਨੇ ਕਹਿਤਾ, ਕਹਿੰਦੇ ਸਪੈਸ਼ਲ ਵੀ ਬਾਹਰ ਦਾ ਕੁਛ ਨਹੀਂ ਖਾਣਾ।
ਮੂੰਗੀ ਮਸਰਾਂ ਵੀ ਹੁੰਦੀ ਇੱਕ। ਤੈਨੂੰ ਵੀ ਕਿਹਾ
ਆਪਾਂ ਤਾਂ ਵੈਸੇ ਵੀ ਨਹੀਂ ਖਾਈਦਾ। ਤੈਨੂੰ ਵੇਖੇ ਕਿੰਨਾ ਕੁ ਬਾਹਰ ਦਾ ਖਾਣਾ, ਕਿੰਨਾ ਖਾਈਦਾ।
ਦੋਵਾਂ ਜੀਆਂ ਨੂੰ ਬਰੋਬਰ ਹੀ ਉਹਨੇ ਮੂੰਹ ਬੰਦ ਕਰਦੇ ਨੇ।
ਓ ਛੋਲੇ ਖਾਣੇ ਪੋਲੇ ਪੋਲੇ।
ਰਾਤੀ ਨਾਲ ਹੀ ਰਾਤੀ ਪਨੀਰ ਡੱਫਣ ਦਿਆ ਏ ਤੂੰ।
ਯੈਸ। ਕਦੋਂ?
ਤੂੰ ਪਨੀਰ ਖਾਦਾ ਇਹਨੇ ਰਾਤੀ, ਦੂਜਾ ਸ਼ਾਹੀ ਪਨੀਰ ਖਾਦਾ ਇਹਨੇ ਰਾਤੀ।
ਓ ਓਈ ਓਈ ਪਨੀਰ ਖਾਂਦੇ ਹੀ, ਡੰਗੇ ਖਾਂਦੇ ਹੀ ਪਨੀਰ ਦੇ ਆਪਾਂ।
ਓਈ ਦੋ ਡੋਂਗੇ ਖਾ ਗਿਆ ਭਾਬੀ ਏਡੇ ਏਡੇ। ਡੋਂਗੇ ਖਾ ਗਿਆ ਦੋ।
ਸਵੇਰੇ ਤੇਜ਼ਾਬ ਦਾ ਕੈਪਸੂਲ ਲਿਆ ਛੇਤੀ।
ਹੋਰ ਵੇਲਾ ਸਵੇਰੇ ਅਰਲੀ ਮਾਰਨਿੰਗ ਹੀ
ਪੌਣੇ ਬਾਰਾਂ ਸੌ ਦਾ ਕੱਲਾ ਹੀ ਖਾ ਗਿਆ ਇਹ।
ਓ
ਉਹ ਕੀ ਹੁਣ ਉਹ
ਆ ਨਵੀਆਂ ਦਾ ਮਹੂਰਤ ਹੋ ਗਿਆ।
ਬਟਵਾਰਾ ਕਢਾਉਣਾ
ਮੈਂ ਕਿਹਾ ਉਦੋਂ
ਓਏ ਉਹ ਬੰਦਾ ਬਦਲਿਆ ਵਾ ਇੱਥੇ, ਮੈਂ ਪੁੱਛ ਕੇ ਦੱਸਦਾ ਕੌਣ ਅੱਜ ਇੱਥੇ।
ਤੁਹਾਨੂੰ ਕਿ ਨਾਮ ਮੰਗਾਇਆ ਕਰੋ ਫਸਟ ਕਾਪੀਆਂ ਆ ਲਾਤੀ ਨਾ ਡੰਡ।
ਓਏ ਉਹਨੇ ਮਰੋੜਤੀ, ਕਾਕੇ ਨੇ ਮਰੋੜੀ ਆ।
ਓ ਇਹ ਨਾ ਕੰਮ ਤੇ ਧਿਆਨ ਘੱਟ ਆ ਬਈ ਤੁਹਾਡਾ, ਮੈਂ ਲਾਇਆ ਹਿਸਾਬ। ਕਈਆਂ ਦਾ ਹਿਸਾਬ ਨਹੀਂ ਰਲਦਾ ਪਿਆ ਤੇ ਕਈ ਕੰਨ ਨੂੰ ਫੋਨ ਲਾ ਕੇ ਮੁੱਕੀਆਂ ਦੇਈ ਜਾਂਦੇ ਹੁੰਦੇ ਆ, ਹੈ ਮੈਦੇ ਨੂੰ ਵੀ ਠੀਕ ਆ ਵੀ ਕੁੱਟੀ ਜਾਓ, ਆਟਾ ਗੁੰਨੀ ਜਾਓ ਇੱਥੇ। ਦੱਸ ਉਧਰੋਂ ਮੱਠੀਆਂ ਮੰਗਾ ਮੰਗਾ ਖਾਂਦੇ, ਇਹਨਾਂ ਦੀ ਦਹਿਸ਼ਤ ਆ ਭਰਾਵਾ, ਹੈ ਕਿ ਨਹੀਂ ਓਏ ਬੱਬੀ?
ਇੰਜੋਏ
ਇਹਨਾਂ ਦਾ ਏਸੀ ਚੱਲਦਾ, ਦੋ ਪੱਖੇ, ਇੱਕ ਪੱਖਾ ਲੱਗਾ ਉਧਰੋਂ ਐਗਜ਼ੌਸਟ ਨਾਲ, ਨਾਲੇ ਗਰਮੀ ਨਿਕਲੀ ਜਾਂਦੀ ਤੇ ਨਾਲੇ ਠੰਡ ਲੱਗੀ ਜਾਂਦੀ ਆ। ਸਪਾਂਸਰ ਕਾਕੇ ਵੱਲੋਂ
ਜ਼ਿੰਦਗੀ ਦੇ ਦੀ, ਆਪਾਂ ਤਾਂ ਭੱਜ ਗਏ ਕੀ ਆ,
ਮੱਠੀਆਂ ਖਾਓ।
ਵੇਲਾ, ਸਹੀ ਗੱਲ ਹੈ।
ਆਪਾਂ ਭੱਜ ਗਏ ਕੀ
ਜਿੰਨਾ ਟਾਈਮ ਇੱਥੇ ਰਹੋਗੇ ਨਜ਼ਾਰਾ ਹੀ ਲਓਗੇ, ਠੀਕ ਆ।
ਹਾਂ
ਬਾਸੀ ਕਰ ਰਹੇ ਆ।
ਤੇ ਅੱਜ ਹੁਣ ਜਿਹੜਾ ਮੈਂ ਵੇਖ ਲਿਆ ਫੋਨ ਤੇ, ਤੇ ਮੈਂ ਫੋਨ ਉਹਦਾ ਫੜ ਲੈਣਾ ਜੇ ਤਾਂ ਮੈਂ ਦੱਸਤਾ। ਉਧਰੋਂ ਤੁਹਾਡਾ ਆਰਡਰ ਲੱਗਣ ਦਿਆ ਹੁੰਦਾ, ਉਧਰੋਂ ਫੋਨ ਲੱਗਾ ਹੁੰਦਾ।
ਟਾਟਾ ਬਾਏ ਬਾਏ ਹੋਏ ਮੋਟੇ ਦਾ ਵੀ ਬਾਹ ਕੱਬਾ ਹੀ ਆ ਫੋਨ, ਟਾਟਾ ਬਾਏ ਬਾਏ ਹੋਏ ਨਾ ਬਾਅਦ ਚੋਂ।
ਆਹੋ ਚਲੋ ਆਹ ਇਹ ਨਾਲ ਹੀ ਪਵੀ ਨੂੰ ਕਹਿ ਕੇ ਸੇਲ ਵੀ ਕਰ ਦੇਣਾ ਗਾ ਸਿਮ ਕੱਢ ਕੇ। ਚੀਜ਼ਾਂ ਦਾ ਬਹੁਤ ਲਿਆ ਲਿਆ ਕੇ ਰੱਖੀ ਦੀਆਂ, ਚੱਲਣ ਵੀ ਤੇ ਫੇਰ ਹੀ ਆ ਨਾ। ਓਏ ਇੱਕ ਉੱਤੋਂ ਦੀ ਫੋਟੋ ਖਿੱਚੀ ਓਏ, ਥੰਬਨੇਲ ਤੇ ਲਾਵਾਂਗੇ ਵਧੀਆ ਜੀ।
ਦੋਵਾਂ ਨੂੰ ਘੁਮਾਣਾ ਬਟਨਾਂ ਨੂੰ।
ਮੈਂ ਕਿਹਾ ਪਾਈਪਾਂ ਦਾ ਤਾਂ ਬਠਿੰਡੇ ਵਾਲਾ ਜੰਕਸ਼ਨ ਹੀ ਬਣਾਈ ਫਿਰਦੇ ਰੇਲਾਂ ਵਾਲਾ। ਫੇਰ ਕੋਈ ਕਹਿਣ ਨੂੰ ਜਾਂਦੀਆਂ, ਕੋਈ ਕਹਿਣ ਨੂੰ ਜਾਂਦੀਆਂ।
ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ।
ਇੱਧਰ ਵੀ ਇੱਕ ਆਵੇ ਇੱਕ ਜਾਵੇ, ਰੇਲਵੇ ਟਰੈਕ ਵੀ ਛਾਤਾ ਸਾਰਾ ਦਿੱਲੀ ਦਾ।
ਉਹ ਜਾਂਦੇ ਡਾਕਟਰ ਸੜ ਜਾਣਾ ਲੱਗਦਾ ਗੱਡੀ 'ਚ ਹੀ।
ਮੈਂ ਇਹਨੇ ਛੱਡ ਦਿੰਦੇ, ਗਾਰੰਟੀ ਦਿੱਤੀ ਤਿੰਨਾਂ ਮਹੀਨੇ, ਮੈਂ ਦਸ ਵਾਰੀ ਬਦਲਾ ਲਈ ਭਾਵੇਂ,
ਗੁਰੂਆ ਦਸਾਂ ਦਿਨਾਂ ਪਹੁੰਚੇ।
ਜਾਣੇ।
ਦਸ ਵਾਰੀ ਦਸ ਵਾਰੀ ਬਦਲਾ ਲਈ ਅਗਲਾ ਭਾਵੇਂ ਤਿੰਨਾਂ ਮਹੀਨਿਆਂ ਚ।
ਨਹੀਂ ਨਹੀਂ
ਤਿੰਨ ਮਹੀਨੇ ਪਹੁੰਚਣ ਲੱਗ ਗਰੰਟੀ ਖਤਮ ਹੋ ਜਾਣੀ।
ਹਾਂ
ਇਹਨਾਂ ਨੂੰ ਵਿੱਚ ਗਰੰਟੀ ਖਤਮ।
ਨਹੀਂ ਕਿੰਨੇ ਟਾਈਮ 'ਚ ਪਹੁੰਚੂ?
ਆ ਪਰਸੋਂ ਪਹੁੰਚ ਜਾਣਾ ਬਸ।
ਬਾ ਪਰਸੋਂ ਪਹੁੰਚਣਾ ਬਰੇਲੀ ਵੀਰ।
ਉਹਨੇ ਫੋਨ ਚਲਾਉਣ ਤੋਂ ਬੈਠਾ,
ਪੰਜਾਬ 'ਚ ਤਾਂ ਫਿਰ ਅੱਜ ਆਰਡਰ ਕੀਤਾ, ਸ਼ਾਮ ਨੂੰ ਪਹੁੰਚ ਜਾਣਾ।
ਉਹ ਅਗਲਾ ਫੋਨ ਚਲਾਉਣ ਤੋਂ ਬੈਠਾ, ਉਹ ਲੀਡ ਹੈ ਨਹੀਂ ਚਾਰਜਰ।
ਹਾਂ, ਅਗਲੇ ਦਿਨ।
ਓਏ ਚਾਹੀਦੀਆਂ ਹੁੰਦੀਆਂ, ਬੋਬੂ ਆਉਂਦੀ ਰਹਿੰਦੀ ਬੰਦਿਆਂ ਦੇ। ਓਏ
ਉਹ ਜਾਂਦਾ ਹੀ ਮੋਟਾ ਜੀ ਕੀ ਕਰ ਰਹੇ ਨੇ?
ਤਲੀ ਕਰ ਤਲੀ ਕਰ ਤਲੀ ਕਰ।
ਆ ਵੇਖੋ ਤੁਹਾਡਾ ਲੂਣ ਲੈ ਚੱਲਾ। ਆ ਵੇਖੋ ਜੀ, ਲੂਣ ਲੈ ਚੱਲਾ ਤੁਹਾਡਾ। ਹੈ ਹੈ ਕੀ ਦੀ ਲੂਣ ਚੋਰ, ਨਮਕ ਹਰਾਮ।
ਇਹਦਾ ਕੀ ਕੰਮ ਆ?
ਓਏ ਨਮਕ ਹਰਾਮ ਆ, ਤੂੰ ਲੂਣ ਹਰਾਮ ਆ। ਤੁਸੀਂ ਮੰਗਤੇ ਆ।
ਖਾ ਕੇ ਉਹਨਾਂ ਦੀ ਲੂਣ ਲੈ ਚੱਲੇ ਆ ਤੁਸੀਂ।
ਓਏ ਆ ਵਿੱਚ ਕੀ ਚੌਲ ਪਾਏ ਓਏ?
ਇਹ ਬਈ ਤੁਹਾਨੂੰ ਮਾਰਨ ਦੀ ਸਾਜ਼ਿਸ਼ ਆ, ਟੂਣੇ ਕੀਤੇ ਤੁਸੀਂ ਇਹ ਟੇਬਲ ਤੇ ਬੈਠੋ। ਪੈ ਉਹਦੀ ਜਾਨ ਕੱਢਤੀ ਮਾਰ ਮਾਰ। ਉਹ ਕਹਿੰਦੀ ਹੋਣੀ ਮੇਰਾ ਕੀ ਕਸੂਰ ਆ, ਵਿੰਗੀ ਕਰਤੀ ਕੁੱਟ ਕੁੱਟ ਕੇ।
ਹੋਰ ਕੀ।
ਚੰਗੇ ਨੂੰ ਕੀ ਹੁਣ ਪੈਸੇ ਦੇ ਯਾਰ ਗੱਲ। ਇਹ ਐਕਟਿੰਗ ਕਰਨ ਦਿਆ ਸਾਰੀ ਸਾਰੀ ਐਕਟਿੰਗ ਆ, ਸਭ ਕੁਝ ਇਹਦੇ ਕੋਲ ਹੈਗਾ। ਆ ਵਿੱਚ ਕਾਫੀ ਪਾਊਚ ਰੱਖੀ ਫਿਰਦਾ ਵਿੱਚ ਅੰਨਾ। ਆਓ ਚੱਕ ਪੈਸੇ ਜੋੜਨ ਦੇ ਸੀ ਦੋਵੇਂ। ਸ਼ਾਮਾਂ ਤਾਈਂ ਦੇ ਦੋਗੇ? ਉਹ ਤਾਂ ਸਾਰੇ ਜਿੰਨੇ ਬਾਪੂ ਨੂੰ ਕੁੰਡੀ ਲਈ ਸਾਰੇ ਦੇਣੇ ਪੈ ਗਏ ਅੱਜ।
ਸਾਢੇ ਤਿੰਨ ਸਾਢੇ ਤਿੰਨ
ਇਹ ਵਧਣੇ ਨਹੀਂਗੇ, ਐ ਨਹੀਂ ਵਧਣੇ।
ਨਹੀਂ, ਤੂੰ ਗਲਤ ਗਿਣੀ ਜਾਂਦਾ ਯਾਰ। ਪੈਂਤੀ ਸੌ ਦਾ ਤੈਨੂੰ ਇੱਕ ਦਿੱਤਾ, ਪੰਜ ਸੌ ਫਿਰ ਚਾਰ ਹਜ਼ਾਰ ਵਾਧਾ ਪਿਆ ਯਾਰ। ਆ ਗਿਣੀ ਯਾਰ Guggu ਯਾਰ, ਗਿਣੀ।
ਗਿਣੀ ਗਿਣੀ ਛੇਤੀ। ਇੱਕ, ਦੋ, ਤਿੰਨ, ਸਾਢੇ ਤਿੰਨ,
ਸਾਢੇ ਤਿੰਨ ਤੇ ਚਾਰ,
ਚਾਰ ਤੇ ਇਕਤਾਲੀ ਸੌ ਰੁਪਈਆ।
ਆ ਵੀ ਫੜ।
ਤਰਤਾਲੀ ਸੌ।
ਬਾਈ ਮਸ਼ੀਨ ਲਿਆ ਯਾਰ, ਕਾਰਡ ਹੀ ਮਾਰ।
ਹੁਣ ਵੀ ਮਾਰੇ ਹੀ ਜਾਣਾ ਕਾਰਡ। ਬੜਾ ਬੜਾ ਸਕੀਮੀ ਕਿ ਨਾ ਮਾਰਨਾ ਪਵੇ ਕਾਰਡ, ਉਹ ਵੱਜ ਗਿਆ। ਆਓ ਜਾਂਦਾ ਈ ਘਰੇ, ਬਿੱਲ ਦੀ ਰਸੀਦ ਚੱਲੀ। ਸ਼ੁਭਮ ਕਿੱਥੇ ਖਾਦਾ ਬੇਟਾ ਇਤਨਾ?
ਕਿਹੜੀ ਰਸੀਦ?
ਜਿਹੜੀ ਆ ਵੇਟ ਕਾਰਡ ਵਾਲੀ। ਆਪਾਂ ਨੂੰ ਕੀ, ਆਪਾਂ ਤਾਂ ਖਾਦਾ ਹੀ ਆ ਦੋ ਹਜ਼ਾਰ ਦੇ ਵਿੱਚੋਂ, ਜਿੰਨੀ ਮਰਜ਼ੀ ਪੜੀ ਆ ਵਾਰ-ਵਾਰ। ਆਪਾਂ ਨੂੰ ਕੀ ਆ, ਪਨੀਰ ਟਿੱਕਾ ਪੜਨ ਦਾ ਕੀ ਲੋੜ ਹੁਣ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।